ਖੇਡਾਂ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਗਰੇਟ ਬ੍ਰਿਟੇਨ ਨੂੰ ਹਰਾ ਕੇ ਜਿੱਤ ਪ੍ਰਾਪਤ ਕੀਤੀ ਹੈ, ਜਿਸ ਤੋਂ ਬਾਅਦ ਭਾਰਤੀ ਹਾਕੀ ਟੀਮ ਦੇ ਖਿਡਾਰੀਆਂ ਦੇ ਘਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਉੱਥੇ ਹੀ ਅੰਮ੍ਰਿਤਸਰ ਜੰਡਿਆਲਾ ਗੁਰੂ ਤੋਂ ਭਾਰਤੀ ਹਾਕੀ ਟੀਮ ਦੇ ਖਿਡਾਰੀ ਗੁਰਜੰਟ ਸਿੰਘ ਦੇ ਘਰ ਵੀ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਪਰਿਵਾਰਕ ਮੈਂਬਰਾਂ ਨੇ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਮਨਾਈ। ਖਿਡਾਰੀ ਗੁਰਜੰਟ ਸਿੰਘ ਦੇ ਪਿਤਾ ਨੇ ਕਿਹਾ ਕਿ ਸਾਨੂੰ ਬੜਾ ਮਾਣ ਹੈ ਕਿ ਹਾਕੀ ਦੀ ਟੀਮ ਨੇ ਬਹੁਤ ਵਧੀਆ ਮੈਚ ਖੇਡਿਆ। ਸਾਨੂੰ ਆਸ ਹੈ ਕਿ ਭਾਰਤੀ ਹਾਕੀ ਟੀਮ ਗੋਲਡ ਮੈਡਲ ਜਿੱਤ ਕੇ ਜ਼ਰੂਰ ਲੈ ਕੇ ਆਵੇਗੀ।
ਕਹਿਣਾ ਇਹੋ ਚਾਹੁੰਦੇ ਆ ਵੀ ਤਗੜੇ ਹੋ ਕੇ ਮਿਹਨਤ ਕਰੋ ਤੇ ਆਪਾਂ ਗੋਲਡ ਮੈਡਲ। ਸਾਰਾ ਪਿੰਡ ਬਹੁਤ ਖੁਸ਼ ਆ, ਵਧਾਈ ਦੇਣ ਡੇ ਸਾਰੇ, ਸਾਰੇ ਪਰਿਵਾਰ ਦੇ ਮੈਂਬਰ ਵੀ ਵਧਾਈ ਦੇਣ ਡੇ।
ਮਾਣ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਜ਼ਿਆਦਾ ਮਹਿਸੂਸ ਹੋ ਰਿਹਾ ਕਿ ਸਾਡਾ ਬੇਟਾ ਕਿੱਥੋਂ ਤੱਕ ਪਹੁੰਚਿਆ।
ਖੁਸ਼ੀ ਹੈਗੀ ਵੀ ਚਲੋ ਪਿਛਲੇ ਸਾਲ ਵੀ ਸਾਡੀ ਇਤਿਹਾਸਕ ਜਿੱਤ ਹੋਈ ਸੀਗੀ ਤੇ ਅਸੀਂ ਪਿਛਲੇ ਸਾਲ ਪ੍ਰਮੋਦ ਤੋਂ ਹੀ ਪ੍ਰਮਾਤਮਾ ਅਗੜੀ ਅਰਦਾਸ ਬੇਨਤੀਆਂ ਕਰਦੇ ਵੀ ਮਹਾਰਾਜ ਪ੍ਰਮਾਤਮਾ ਕਿਰਪਾ ਕਰ ਯਾਰ ਕਿ ਸਾਡੇ ਮੈਡਲ ਦਾ ਰੰਗ ਚੇਂਜ ਹੋਵੇ।
ਕਿਸ ਤਰ੍ਹਾਂ ਦਾ ਹੋਵੇ?
ਗੋਲਡ। ਅਸੀਂ ਤੇ ਗੋਲਡ ਦੀ ਉਡੀਕ ਲਾ ਕੇ ਬੈਠੇ ਆ ਵੀ ਪ੍ਰਮਾਤਮਾ ਕਿਰਪਾ ਕਰ। ਜਿਸ ਹਿਸਾਬ ਨਾਲ ਸਾਡੀ ਟੀਮ ਐਤਕੀ ਸੈੱਟ ਹੈਗੀ ਤੇ ਚਲੋ ਪਿਛਲੇ ਮੈਚ ਜਿੰਨੇ ਵੀ ਇਹਨਾਂ ਨੇ ਖੇਡੇ ਬਹੁਤ ਸੋਹਣੇ ਖੇਡੇ ਹੈਗੇ, ਬੜਾ ਟਫ ਮੁਕਾਬਲੇ ਸੀ ਸਾਰੇ। ਚਲੋ ਆਸਟ੍ਰੇਲੀਆ ਨੂੰ ਅਸੀਂ 1952 ਤੋਂ ਬਾਅਦ, 1972 ਤੋਂ ਬਾਅਦ, ਅੱਜ 52 ਸਾਲਾਂ ਬਾਅਦ ਅਸੀਂ ਆਸਟ੍ਰੇਲੀਆ ਤੋਂ ਜਿੱਤੇ ਹੈਗੇ। ਚਲੋ ਬਹੁਤ ਸੋਹਣਾ ਮੈਚ ਆ। ਉਦਣ ਹੀ ਅਸੀਂ ਤੇ ਮੈਡਲ ਦੀ ਉਮੀਦ ਬੰਨ੍ਹ ਲਈ ਹੈ ਵੀ ਜੇ ਅਸੀਂ ਆਸਟ੍ਰੇਲੀਆ ਤੋਂ ਜਿੱਤ ਗਏ ਸਾਡਾ ਮੈਡਲ ਪੱਕਾ। ਚਲੋ ਅੱਜ ਗਰੇਟ ਬ੍ਰਿਟਨ ਦੇ ਨਾਲ ਸਾਡਾ ਮੈਚ ਸੀਗਾ ਆਸਟ੍ਰੇਲੀਆ ਦਾ, ਆਪਣੇ ਇੰਡੀਆ ਦਾ, ਤੇ ਬਹੁਤ ਸੋਹਣਾ ਖੇਡੇ ਸਾਰੇ। ਚਲੋ ਭਾਵੇਂ ਸਾਡੇ ਇੱਕ ਪਲੇਅਰ ਨੂੰ ਕਾਰਡ ਹੋ ਗਿਆ ਸੀਗਾ, 10 ਪਲੇਅਰਾਂ ਦੇ ਨਾਲ ਵੀ ਸਾਡੀ ਟੀਮ ਖੇਡੀ ਆ, ਪਰ ਫੇਰ ਵੀ ਅਸੀਂ ਜਿੱਤ ਹਾਸਲ ਕੀਤੀ ਹੈ। ਚਲੋ ਸਾਡਾ ਮੈਚ 1-1 ਦੇ ਨਾਲ ਡਰਾ ਹੋਇਆ ਵਗਾ, ਉਸ ਤੋਂ ਬਾਅਦ ਅਸੀਂ ਸਟ੍ਰੋਕਾਂ ਨਾਲ ਜਿੱਤੇ ਆਂਗੇ, ਸਾਡੀ 4-2 ਦੀ ਜਿੱਤ ਹੈਗੀ, ਬੜੀ ਖੁਸ਼ੀ ਹੋਈ।
ਹੁਣ ਗੱਲ ਹੋਈ ਉਹਦੀ ਜੋ ਮੈਚ ਜਿੱਤਣ ਤੋਂ ਬਾਅਦ?
ਨਹੀਂ, ਮੈਚ ਜਿੱਤਣ ਤੋਂ ਬਾਅਦ ਦੇ ਵਿੱਚ ਅਜੇ ਗੱਲ ਨਹੀਂ ਹੋਈ, ਕਿਉਂ ਅਜੇ ਉਹਨਾਂ ਕੋਲ ਸਮਾਂ ਹੀ ਨਹੀਂ ਹੋਣਾ। ਉਸ ਤੋਂ ਸ਼ਾਮ ਨੂੰ ਅਸੀਂ ਗੱਲ ਕਰਾਂਗੇ, ਉਹਨੂੰ ਸ਼ਾਮ ਨੂੰ ਸਾਡਾ ਟਾਈਮ।
ਕੀ ਗੱਲ ਕਰੋਗੇ, ਕੀ ਉਹਨੂੰ ਬੈਕਅਪ ਕੀ ਦੋਗੇ?
ਅਸੀਂ ਵਧਾਈ ਦਿਆਂਗੇ, ਹੌਸਲੇ ਬੁਲੰਦ ਕਰਾਂਗੇ ਉਹਨਾਂ ਦੇ ਵੀ ਤੁਸੀਂ ਤਗੜੇ ਹੋ ਜਾਓ, ਗੋਲਡ ਮੈਡਲ ਲੈ ਕੇ ਆਉਣਾ ਹੋਗਾ। ਹਾਂ, ਅਸੀਂ ਜਿਸ ਤਰੀਕੇ ਨਾਲ ਸਾਡੀ ਟੀਮ ਅੱਜ ਖੇਡੀ ਆ ਜਾਂ ਆਸਟ੍ਰੇਲੀਆ ਨਾਲ ਖੇਡੀ ਆ, ਪਿਛਲੇ ਮੈਚ ਖੇਡੀ, ਉਸ ਤਰੀਕੇ ਨਾਲ ਤਾਂ ਅਸੀਂ ਪੱਕੀ ਆਸ ਲਾ ਕੇ ਬੈਠੇ ਹਾਂ।
ਕਿਸ ਤਰ੍ਹਾਂ ਦੀ ਟੀਮ ਦੀ ਪਰਫਾਰਮੈਂਸ ਹੈ?
ਬਾਕੀ ਪਲੇਅਰ ਸਾਰੇ ਇੱਕ ਤੋਂ ਇੱਕ ਹੈਗੇ, ਪਲੇਅਰ ਸਾਰੇ ਸੈੱਟ ਹੈਗੇ, ਪਰ ਟੀਮ ਸੈੱਟ ਹੈ ਜੀ, ਸਾਰਾ ਕੁਝ ਠੀਕ ਹੈ। ਜੋ
ਸਾਰੀ ਟੀਮ ਨੂੰ ਕੀ ਕਹਿਣਾ ਚਾਹੋਗੇ?
ਸਾਰੀ ਟੀਮ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਵੀ ਪ੍ਰਮਾਤਮਾ ਕਿਰਪਾ ਕਰੇ ਤੁਸੀਂ ਗੋਲਡ ਮੈਡਲ ਲੈ ਕੇ।